ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਖਬਰ ਦੇ ਨਾਲ। ਅੱਜ ਗੱਲ ਕਰਾਂਗੇ ਵੰਡ ਦੀ, ਵੰਡ ਹਿੰਦੁਸਤਾਨ ਤੇ ਪਾਕਿਸਤਾਨ ਦੀ। ਭਾਰਤ ਅਤੇ ਪਾਕਿਸਤਾਨ ਦੀ ਜਦੋਂ ਵੰਡ ਹੋਈ ਉੱਨੀ ਸੌ ਸੰਤਾਲੀ ਦੇ ਵਿੱਚ, ਉਦੋਂ ਕੱਲੀ ਜ਼ਮੀਨ ਤੇ ਲਕੀਰ ਨਹੀਂ ਖਿੱਚੀ ਗਈ, ਉਦੋਂ ਕਈ ਪਰਿਵਾਰ ਵੀ ਜਿਹੜੇ ਹੈਗੇ ਸੀਗੇ ਉਹ ਕਈ ਇੱਧਰ ਰਹਿ ਗਏ ਤੇ ਕਈ ਜਿਹੜੇ ਉੱਧਰ ਲੀਰੋਂ ਪਾਰ, ਜਿਹਨੂੰ ਆਪਾਂ ਕਹਿ ਸਕਦੇ ਹਾਂ ਪਾਰਲੇ ਜਿਹੜਾ Punjab ਆ, Lehnda punjab ਆ, ਉਧਰਲੇ ਪਾਸੇ ਜਿਹੜੇ ਹੈਗੇ ਆ ਉਹ ਵੀ ਰਹਿ ਗਏ। ਇਹੋ ਜਿਹੀ ਇੱਕ ਵੀਡੀਓ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜਿੱਥੇ ਤੁਸੀਂ ਦੇਖੀ ਹੋਣੀ ਆ, ਇੱਕ ਬਹੁਤ ਹੀ ਬਿਰਧ ਬਜ਼ੁਰਗ ਔਰਤ ਰੁਮਾਲ ਵੇਚ ਰਹੀ ਹੈ ਅਤੇ ਇੱਕ ਮੁਸਲਮਾਨ ਬੀਬੀ ਜੀ ਦੇ ਮਾਸਕ ਲੱਗਾ ਹੋਇਆ, ਉਹ ਗੱਡੀ ਦੇ ਵਿੱਚੋਂ ਉਹਦੇ ਸਾਰੇ ਰੁਮਾਲ ਲੈ ਲੈਂਦੀ ਹੈ ਤੇ ਉਹਨੂੰ ਪੈਸੇ ਦਿੰਦੀ ਹੈ ਤੇ ਉਹ ਬੀਬੀ ਜਿਹੜੀ ਆ ਉਹਦਾ ਮੱਥਾ ਚੁੰਮ ਕੇ ਉਹਨੂੰ ਦੁਆਵਾਂ ਦਿੰਦੀ ਹੈ, ਦੁਆਵਾਂ ਦਿੰਦੀ ਹੈ ਤੇ ਨਾਲ ਭਾਵੁਕ ਹੋ ਕੇ ਇਹ ਕਹਿੰਦੀ ਹੈ ਕਿ ਰੱਬ ਦੇਣ ਵਾਲਾ ਕਰੇ, ਲੈਣ ਵਾਲਾ ਨਾ ਕਰੇ, ਬੀਬੀ ਕਰਦੀ ਹੈ। ਹੁਣ ਉਸ ਬੀਬੀ ਨੇ ਉਸ ਵੀਡੀਓ ਦੇ ਵਿੱਚ ਇੱਕ ਇਹ ਵੀ ਗੱਲ ਬੋਲੀ ਸੀ ਕਿ ਮੇਰਾ ਜਿਹੜਾ ਬਾਪ ਆ ਜਾਂ ਦਾਦਾ ਹੈ ਉਹ ਜਿਹੜਾ Charda punjab ਆ ਸਾਡਾ, India ਦੀ ਉਹਨੇ ਗੱਲ, India ਸ਼ਬਦ ਬੋਲਿਆ ਕਿ ਉਦੋਂ ਉਸ ਪਾਸੇ ਜਿਹੜਾ ਮੇਰਾ ਦਾਦਾ ਹੈ ਉਹ ਮੁਰੱਬਿਆਂ ਦੇ ਮਾਲਕ ਸੀਗੇ। ਉਹਨੇ ਜ਼ਿਕਰ ਕੀਤਾ ਫਿਰੋਜ਼ਪੁਰ ਦਾ, ਫਿਰੋਜ਼ਪੁਰ ਜਿਹੜਾ ਕਿ ਬਿਲਕੁਲ ਸਰਹੱਦ ਦੇ ਨਾਲ ਹੈ, ਤਾਂ ਇਹ ਸੁਭਾਵਿਕ ਹੀ ਸੀ ਕਿ ਫਿਰੋਜ਼ਪੁਰ ਲੋਕਾਂ ਦੇ ਜਿਹੜੇ ਫਿਰੋਜ਼ਪੁਰ ਦੇ ਲੋਕ ਸੀ ਉਹਨਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਹੋਣਾ ਜ਼ਰੂਰੀ ਸੀਗਾ ਕਿ ਉਹ ਬੇਬੇ ਆਖਰ ਕਿਹਨਾਂ ਦੀ ਕੁੜੀ ਹੈ ਜਿਹੜੀ ਪਾਕਿਸਤਾਨ ਚਲੀ ਗਈ ਤੇ ਉਹਨੇ ਇਹ ਗੱਲ ਕਿਉਂ ਕਹੀ ਕਿ ਮੇਰਾ ਬਾਪ ਉਧਰ ਮੁਰੱਬਿਆਂ ਦਾ ਮਾਲਕ ਸੀ, ਜੇ ਮੁਰੱਬਿਆਂ ਦਾ ਮਾਲਕ ਸੀ ਤਾਂ ਉਧਰ ਮੰਗਦੀ ਕਿਉਂ ਫਿਰਦੀ ਹੈ।
ਦੇ ਪੁੱਤਰ, ਅੱਲਾ ਦੇਣ ਜੋਗਾ ਕਰੇ, ਲੈਣ ਜੋਗਾ ਨਾ ਕਰੇ।
ਹਾਂ।
India 'ਚ ਮੇਰਾ ਪਿਓ ਮੁਰੱਬਿਆਂ ਦਾ ਮਾਲਕ ਸੀ।
ਹੈਂ? ਅੱਛਾ।
India 'ਚ, ਆ ਫਿਰੋਜ਼ਪੁਰ।
India 'ਚ।
ਉਸ ਗੱਲ ਦੇ ਉੱਤੇ ਪੜਚੋਲ ਕਰਦਿਆਂ ਕਰਦਿਆਂ ਜਿਹੜਾ ਹੈਗਾ ਸਾਡੇ ਇੱਕ ਦੋਸਤ ਦੇ ਦਲਜੀਤ ਸਿੰਘ ਪਿੰਡ ਮਹਾਲਮ ਤੋਂ, ਉਹਨਾਂ ਨੇ ਜਿਹੜਾ ਇਸ ਗੱਲ ਦਾ ਕਾਫੀ ਡੂੰਘੀ ਖੋਜ ਕੀਤੀ ਆ, ਪਾਕਿਸਤਾਨ 'ਚ ਉਸ ਬੀਬੀ ਨਾਲ ਵੀ ਜ਼ਿਕਰ ਕੀਤਾ, ਗੱਲਬਾਤ ਕੀਤੀ ਹੈ ਕਿਉਂਕਿ ਪਾਕਿਸਤਾਨ ਗਏ ਸੀ। ਦਲਜੀਤ, ਪਹਿਲਾਂ ਮੈਂ ਤੁਹਾਡੇ ਨਾਲ ਤੱਕ ਹੀ ਆਵਾਂਗਾ, ਗੱਲਬਾਤ ਕਰਦੇ ਹਾਂ। ਕੀ ਤੁਸੀਂ ਉਸ ਬੀਬੀ ਨੂੰ ਮਿਲੇ ਹੋ?
ਜੀ, ਮੈਂ ਮੈਨੂੰ ਜਿਹੜਾ ਨਵੰਬਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਅਤੇ ਜ਼ਾਹਿਰ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹਰ ਇੱਕ ਬੰਦਾ ਆਪਣੀ ਜ਼ਮੀਨ ਦੇ ਨਾਲ ਜੁੜਿਆ ਹੁੰਦਾ, ਇੱਕ ਮੁਹੱਬਤ ਹੁੰਦੀ ਹੈ, ਇੱਕ ਪ੍ਰੇਮ ਹੁੰਦਾ ਨਾ। ਜਦੋਂ ਉਹਨੇ ਵੀਡੀਓ ਦੇ ਵਿੱਚ ਫਿਰੋਜ਼ਪੁਰ ਦਾ ਨਾਮ ਲਿਆ ਅਤੇ ਮੈਨੂੰ ਜਾਣ ਦਾ ਮੌਕਾ ਮਿਲਿਆ ਤਾਂ ਮੈਂ ਸੋਚਿਆ ਯਾਰ ਕਿਉਂ ਨਾ ਬੀਬੀ ਨੂੰ ਮਿਲਿਆ ਜਾਵੇ।
ਬਿਲਕੁਲ
ਤਾਂ ਮੇਰੇ ਦੋਸਤ ਸੀ ਉੱਧਰ, ਮੈਂ ਜਾ ਕੇ ਉਹਨਾਂ ਨੂੰ ਪਹਿਲਾਂ ਕਾਲ ਲਾਈ ਕਿ ਆਹ ਵੀਡੀਓ ਕਹਿੰਦੇ ਅਸੀਂ ਵੀ ਦੇਖੀ ਆ। ਮੈਂ ਕਹਿੰਦਾ ਪਤਾ ਕਰੋ ਬੀਬੀ ਕਿੱਥੇ ਆ, ਆਪਾਂ ਮਿਲਣਾ ਉਹਨਾਂ ਨੂੰ। ਕਹਿੰਦਾ ਬੜਾ ਮੁਸ਼ਕਲ ਆ ਕਿਉਂਕਿ ਉਹਨੇ ਕਿਸੇ ਜਗ੍ਹਾ ਦਾ ਨਾਮ ਨਹੀਂ ਲਿਆ ਸੀ ਵਿੱਚ। ਹੋਇਆ ਕਿ ਕਹਿੰਦਾ ਫਿਰ ਵੀ ਆਪਾਂ ਟਰਾਈ ਕਰਦੇ ਹਾਂ, ਜਿਹੜੀ ਪਿੱਛੇ ਬਿਲਡਿੰਗਾਂ ਆ ਰਹੀਆਂ ਉਹਨੂੰ ਵੇਖ ਕੇ ਅਤੇ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਤਿੰਨ ਚਾਰ ਬਾਰਾਂ ਦਿਨਾਂ ਬਾਅਦ ਮੈਨੂੰ ਉਹਨਾਂ ਦੇ ਕਾਲ ਆਇਆ, ਮੈਂ ਵੀ lahore ਵਿੱਚ ਸੀ। ਕਹਿੰਦੇ ਮਾਤਾ ਜੀ ਲੱਭ ਗਿਆ, ਤੁਸੀਂ ਆ ਜਾਓ, ਆਪਾਂ ਚੱਲਣਾ। ਮੈਂ ਕਿਹਾ ਤੁਸੀਂ ਆ ਜਾਓ, ਮੈਨੂੰ ਉੱਥੋਂ ਪਿਕ ਕਰ ਲਓ। ਉਹਨਾਂ ਨੇ ਆਪਣੀ ਗੱਡੀ ਲੈ ਕੇ ਆਂਦੀ ਔਰ ਅਸੀਂ, ਮੇਰੇ ਦੋਸਤ ਸੀ ਨਾਲ ਹੋਰ, ਅਤੇ ਅਸੀਂ ਉੱਥੇ ਜਦੋਂ ਗਏ ਤਾਂ ਉਹ ਉਸੇ ਪੁਆਇੰਟ 'ਤੇ ਰੁਮਾਲ ਹੀ ਵੇਚ ਰਹੀ ਸੀ। ਮੈਂ ਆਪਣਾ ਦੋਸਤ ਆ ਮੇਰੇ ਉੱਧਰ ਬਾਬਰ ਜਲੰਧਰੀ ਜੀ, ਉਹਨਾਂ ਨਾਲ ਕਾਲ ਕੀਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਪਰਿਵਾਰ ਮਿਲ ਗਿਆ ਬੀਬੀ ਜੀ ਦਾ, ਆਪਾਂ ਇਹ ਪੁੰਨ ਦਾ ਕੰਮ ਹੈ, ਆਪਣੇ ਹਿੱਸੇ ਆਇਆ ਅਤੇ ਆਪਾਂ ਨੂੰ ਕਰਨਾ ਚਾਹੀਦਾ। ਨਾਸਰ ਕਿਸਾਨਾਂ ਜੀ ਆ, ਉਹਨਾਂ ਦੀ ਡਿਊਟੀ ਲਾਈ, ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਅਤੇ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਦਾ ਪਰਿਵਾਰ ਆਹ ਨਿਸ਼ਾਨੀਆਂ ਦੱਸੀਆਂ, ਸਾਰੀਆਂ ਮੇਲ ਖਾਂਦੀਆਂ। ਅਤੇ ਉਹਨਾਂ ਨੇ ਫਿਰ lahore ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਘਰ ਵਿੱਚ ਗਏ, ਘਰ ਲੱਭਿਆ ਅਤੇ ਉਹ ਜਿਹੜੀਆਂ ਫਿਰ ਜਿਹੜਾ ਅੱਜ ਜ਼ਰੀਆ ਬਣਿਆ ਇਹਨਾਂ ਦੀ ਮੁਲਾਕਾਤ ਕਰਾਉਣ ਦਾ, ਉਹ ਗੱਲਬਾਤ ਅੱਗੇ ਵਧੀ ਅਤੇ ਵੱਧਦਿਆਂ ਵੱਧਦਿਆਂ ਅੱਜ ਜਿਹੜਾ ਪਰਿਵਾਰ ਨੂੰ ਵੀਡੀਓ ਕਾਨਫਰੰਸ ਰਾਹੀਂ ਗੱਲਬਾਤ ਹੋਈ ਆ।
ਜਿਹੜੀਆਂ ਨਿਸ਼ਾਨੀਆਂ ਦੱਸੀਆਂ ਅੱਜ ਮੈਂ ਵੀ ਦੇਖਿਆ ਵੀਡੀਓ ਦੇ ਵਿੱਚ, ਉਹਨਾਂ ਨਿਸ਼ਾਨੀਆਂ ਤੋਂ ਲੱਗਦਾ ਹੈ ਕਿ ਵਾਕਈ ਉਹੀ ਇਹਨਾਂ ਦੀ ਭੈਣ ਆ।
ਹਾਂਜੀ, ਬਿਲਕੁਲ ਜੀ, ਅਸੀਂ ਇਸੇ ਚੀਜ਼ ਨੂੰ ਸਰਚ ਕਰ ਰਹੇ ਸੀ ਤਿੰਨ ਚਾਰ ਦਿਨਾਂ ਤੋਂ। ਜਿਹੜੇ ਮੇਰੇ ਦੋਸਤ ਆ, ਉਹਨਾਂ ਨੇ ਤਕਰੀਬਨ ਉੱਧਰ ਪੰਜ ਸੌ ਪਰਿਵਾਰ ਹੁਣ ਤੱਕ ਜਿਹੜੇ ਉਹ ਮਿਲਾ ਚੁੱਕੇ ਆ, ਵਿਛੜੇ ਹੋਏ ਸੰਤਾਲੀ ਤੋਂ ਜਾਂ ਉਸ ਤੋਂ ਬਾਅਦ ਦੇ ਵਿਛੜੇ ਹੋਏ ਆ। ਉਹ ਉਹਨਾਂ ਦੇ ਨਾਲ ਕਾਉਂਸਲਿੰਗ ਕੀਤੀ ਅਤੇ ਮੇਰੇ ਨਾਲ ਸੰਪਰਕ ਵਿੱਚ ਸੀ, ਡਿਸਕਸ ਸੀ। ਜੋ ਇਹਨਾਂ ਦੇ ਪਰਿਵਾਰ ਨੇ ਨਿਸ਼ਾਨੀਆਂ ਦੱਸੀਆਂ ਅਤੇ ਜੋ ਉਹਨਾਂ ਦੀਆਂ ਨਿਸ਼ਾਨੀਆਂ ਸੀ, ਉਹ ਸੇਮ ਮੇਲ ਖਾ ਰਹੀਆਂ।
ਹੁਣ ਗੱਲ ਫਿਰੋਜ਼ਪੁਰ ਦੀ ਕਰਦੇ ਆ, ਕਿਉਂਕਿ ਤਾਜ ਬੀਬੀ ਜਿਹੜੀ ਹੈਗੀ lahore ਦੇ ਵਿੱਚ ਜਦੋਂ ਉਹਨੇ ਆਪਦਾ ਨਾਂ ਦੱਸਿਆ, ਮੁਰੱਬਿਆਂ ਦੀ ਗੱਲ ਕੀਤੀ, ਉਸ ਔਰਤ ਨੇ ਜਿਹੜੀ ਚੰਗੀ ਉੱਥੋਂ ਆਪਾਂ ਕਹਿ ਸਕਦੇ ਮੁਸਲਮਾਨ ਪਰਿਵਾਰ ਦੀ ਬੀਬੀ ਸੀਗੀ, ਜਿਹਨੇ ਉਹਨੂੰ ਜਿਹੜਾ ਹੈਗਾ ਪੈਸੇ ਦਿੱਤੇ, ਡੋਨੇਸ਼ਨ ਦਿੱਤੀ ਹੈ, ਤੇ ਫਿਰ ਵੀ ਕਿਹਾ ਕਿ ਅਸੀਂ ਮਦਦ ਕਰਾਂਗੇ। ਚੰਗੇ ਲੋਕ ਵੀ ਹਰ ਜਗ੍ਹਾ ਹੁੰਦੇ ਨੇ, ਉਹ ਸਾਡੇ ਕੋਲ ਵੀ ਨੇ ਤੇ ਉੱਥੇ ਵੀ ਨੇ, ਮਾੜੇ ਵੀ ਸਾਡੇ ਕੋਲ ਨੇ ਤੇ ਉੱਥੇ ਵੀ ਬੈਠੇ ਨੇ। ਹੁਣ ਸਾਡੇ ਨਾਲ ਉਹ ਪਰਿਵਾਰ, ਜਿਹੜੇ ਪਰਿਵਾਰ ਦੀ ਉਹ ਬੀਬੀ ਹੈ, ਅਜੇ ਤੱਕ ਜਿਹੜਾ ਹੈਗਾ ਉਹ ਹੰਡਰਡ ਪਰਸੈਂਟ ਸ਼ੋਰ ਜਿਹੜਾ ਉਹ ਨਾ ਤਾਂ ਮੈਂ ਹੋਇਆ, ਨਾ ਦਲਜੀਤ ਹੈ, ਨਾ ਇਹ ਪਰਿਵਾਰ ਆ, ਪਰ ਜਿਹੜੇ ਸਿੰਪਟਮ ਆਪਾਂ ਕਹਿ ਸਕਦੇ ਹਾਂ, ਜਿਹੜੀਆਂ ਗੱਲਾਂ ਬਾਤਾਂ ਰਲੀਆਂ ਨੇ, ਉਹ ਗੱਲਾਂ ਬਾਤਾਂ ਇਸੇ ਪਰਿਵਾਰ ਦੇ ਨਾਲ ਰਲੀਆਂ, ਸਾਰੇ ਮੰਨਦੇ ਆ। ਸਰਦਾਰ ਗੁਰਮੀਤ ਸਿੰਘ ਜਿਹੜੇ ਤਾਜ ਬੀਬੀ ਦੇ ਭਰਾ ਲੱਗਦੇ ਕਹਿ ਸਕਦੇ ਹਾਂ, ਜੇ ਉਹ ਵਾਕਈ ਜਿਹੜਾ ਹੈਗਾ ਡੀਐਨਏ ਇਹਨਾਂ ਦਾ ਰਲਦਾ ਤਾਂ ਉਹ ਇਹਦੇ ਤਾਜ ਬੀਬੀ ਦੇ ਭਰਾ ਨੇ। ਸਰਦਾਰ ਗੁਰਮੀਤ ਸਿੰਘ ਜੀ, ਸਤਿ ਸ੍ਰੀ ਅਕਾਲ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਆਇਓ ਸਾਡੇ ਕੋਲ। ਹਾਂਜੀ,
ਜਿਹੜੀ ਗੱਲ ਇਹ ਹੋਈ ਆ ਪਾਕਿਸਤਾਨ ਦੇ ਵਿੱਚ, ਉਹ ਬੀਬੀ ਤਾਜ ਬੀਬੀ ਜਿਹੜੀ ਤੁਸੀਂ ਵੀਡੀਓ ਦੇਖੀ, ਤੁਹਾਡੇ ਫੋਨ 'ਚ ਵੀ ਮੈਂ ਦੇਖੀ ਹੈ, ਕਿਵੇਂ ਲੱਗਦਾ ਕਿ ਤੁਹਾਡੀ ਵਾਕਈ ਭੈਣ ਹੋ ਸਕਦੀ? ਪਹਿਲਾਂ ਤਾਂ ਆਪਾਂ ਇਸੇ ਗੱਲ ਤੇ ਜ਼ਿਕਰ ਕਰੀਏ।
ਇਹ ਜਿਸ ਵਕਤ ਵੀਡੀਓ ਮੈਂ ਦੇਖੀ, ਸਭ ਤੋਂ ਪਹਿਲਾਂ ਮੈਨੂੰ ਇਹ ਲੱਗਾ ਕਿ ਮੇਰੀ ਸਾਹਮਣੇ ਮੇਰੀ ਮਾਂ ਖੜੀ ਆ। ਇਸ ਲੜਕੀ ਦੀ ਸ਼ਕਲ ਜੋ ਇਸ ਮਾਤਾ ਦੀ ਜਿਹੜੀ ਤਾਜ ਬੀਬੀ ਹੈ, ਸੇਮ ਸ਼ਕਲ ਮੇਰੀ ਮਾਤਾ ਨਾਲ ਮਿਲਦੀ ਸੀ।
ਹਾਂ,
ਮੈਨੂੰ ਉਸ ਟਾਈਮ ਵੇਖਦਿਆਂ ਨਾਲ ਹੀ ਪਹਿਲੇ ਵਕਤ ਇਹ ਮਹਿਸੂਸ ਹੋਇਆ ਕਿ ਇਹ ਮੇਰੀ ਭੈਣ ਹੈ, ਜਿਹੜੀ ਕਿ ਉੱਨੀ ਸੌ ਛਿਆਹਠ ਦੇ ਵਿੱਚ ਇੱਥੋਂ ਸਾਡੇ ਕੋਲ ਗੁੰਮ ਹੋ ਗਈ ਸੀ। ਇੱਥੋਂ ਕੀ ਵਾਕਿਆ ਬਣਿਆ, ਕੀ ਨਹੀਂ ਬਣਿਆ, ਸਾਡੇ ਖੂਹ ਤੋਂ ਇਹ ਚਲੇ ਗਏ ਔਰ ਉਸ ਤੋਂ ਬਾਅਦ ਅਸੀਂ ਇਹਦੀ ਬਹੁਤ ਭਾਲ ਕੀਤੀ, ਪਰ ਸਾਨੂੰ ਇਹ ਮਿਲੇ ਨਹੀਂ। ਇਹ ਸਾਡੇ ਖੂਹ ਤੋਂ ਵਿਛੜੇ ਸੀਗੇ, ਬਾਗ ਤੋਂ ਵਿਛੜੇ ਸੀਗੇ, ਉਹ ਚੀਜ਼ਾਂ ਦੱਸਦੇ ਰਹੇ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਜਦੋਂ ਇਹਨਾਂ ਨੇ ਇੱਕ ਵਾਰੀ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਸਾਨੂੰ ਮਿਲਣ ਦਾ, ਉਹ ਸਾਡੇ ਕੋਲ ਵੀ ਥੋੜ੍ਹਾ ਜਿਹਾ ਆਇਆ ਸੀਗਾ, ਲੇਕਿਨ ਉਹ ਨਹੀਂ ਹੋ ਸਕਿਆ। ਉਸ ਤੋਂ ਉਪਰੰਤ ਮੈਨੂੰ ਇਹ ਪੁੱਛਿਆ ਗਿਆ ਸੀਗਾ ਵੀ ਇਹਦੀ ਨਿਸ਼ਾਨੀ ਖਾਸ, ਸਾਡੀ ਭੈਣ ਦੀ ਇਹ ਨਿਸ਼ਾਨੀ ਸੀ, ਜਿਸ ਵਕਤ ਉਹ ਛੋਟੀ ਸੀ ਸਾਡੇ ਨਲਕੇ ਨੇ, ਨਲਕੇ ਦੀ ਹੱਥੀ ਨੇ ਬੈਕ ਮਾਰਿਆ ਸੀਗਾ, ਉਸ ਵਕਤ ਉਹਦੇ ਭਰਵੱਟਿਆਂ 'ਚ ਉਹ ਵੱਜਿਆ ਸੀ, ਹੱਥੀ ਵੱਜੀ ਸੀ, ਨਿਸ਼ਾਨ ਪੈ ਗਿਆ ਸੀਗਾ। ਮੈਂ ਖੁਦ ਆਪਣੀ ਭੈਣ ਦੀਆਂ ਪੱਟੀਆਂ ਕਰਵਾਉਂਦਾ ਰਿਹਾ। ਜਦੋਂ ਇਹਨਾਂ ਨੂੰ ਮੈਂ ਮਿਲਣ ਵਾਸਤੇ ਕਿਹਾ, ਮੈਨੂੰ ਲੱਗਾ ਮੇਰੀ ਭੈਣ ਹੈ ਤੇ ਮੈਂ ਇਹ ਨਿਸ਼ਾਨ ਵੇਖਿਆ ਗਿਆ, ਇਹਨਾਂ ਨੇ ਨਿਸ਼ਾਨ ਵੀ ਸਾਨੂੰ ਦਿਸ ਗਿਆ। ਸੈਕੰਡਲੀ, ਜਿਹੜਾ ਇਹ ਡਾਇਲਾਗ ਬੋਲਦੀ ਹੈ, ਰੱਬ ਦੇਣ ਵਾਲਾ ਕਰੇ ਲੈਣ ਵਾਲਾ ਨਾ ਕਰੇ, ਇਹ ਡਾਇਲਾਗ ਜਾਂ ਇਹ ਲਫ਼ਜ਼ ਸਾਡੀ ਮਾਤਾ ਬੋਲਦੀ ਸੀ। ਔਰ ਉਸ ਤੋਂ ਬਾਅਦ ਅੱਜ ਉਸ ਦੀਆਂ ਦੋਵੇਂ ਧੀਆਂ ਜਿਹੜੀਆਂ ਸਾਡੀਆਂ ਮੇਰੀਆਂ ਭੈਣਾਂ ਨੇ, ਜਿਹੜੀਆਂ ਮੇਰੇ ਕੋਲ ਰਹਿੰਦੀਆਂ ਇੱਥੇ ਸਾਡੇ, ਤੇ ਉਹ ਵੀ ਇਹੋ ਬੋਲਦੀਆਂ, ਰੱਬ ਦੇਣ ਵਾਲਾ ਕਰੇ ਲੈਣ ਵਾਲਾ ਨਾ ਕਰੇ। ਇਹਨਾਂ ਗੱਲਾਂ ਕਰਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਇਹ ਵਾਕਿਆ ਹੀ ਮੇਰੀ ਭੈਣ ਹੈ।
ਹੋਈ ਹੈ ਗੁੰਮ, ਕਿਹੜੇ ਸੰਨ ਚ ਹੋਈ ਸੀ?
ਇਹ ਹੋਈ ਜੇ ਉੱਨੀ ਸੌ ਛਿਆਹਠ ਦੇ ਵਿੱਚ, ਪੈਂਹਠ ਦੇ ਵਿੱਚ ਮੇਰੇ ਵੱਡੇ ਭਰਾ ਦਾ ਵਿਆਹ ਹੋਇਆ ਔਰ ਛਿਆਹਠ ਦੇ ਵਿੱਚ ਇਹ ਗੁੰਮ ਹੋਈ, ਪੱਕਾ ਮੈਨੂੰ ਇਸ ਚੀਜ਼ ਦਾ ਪਤਾ।
ਤੁਸੀਂ ਉਦੋਂ ਭਾਲ ਕੀਤੀ ਫਿਰ?
ਬਹੁਤ ਜ਼ਿਆਦਾ ਭਾਲ ਕੀਤੀ ਅਸੀਂ ਇਸ ਦੀ ਗੁੰਮਸ਼ੁਦਾ ਦੀ ਰਿਪੋਰਟ। ਮੈਂ ਤਾਂ ਉਦੋਂ ਛੋਟਾ ਸੀਗਾ, ਲੇਕਿਨ ਸਾਡੇ ਫਾਦਰ ਸਾਹਿਬ ਨੇ ਥਾਣੇ 'ਚ ਵੀ ਰਿਪੋਰਟ ਕਰਵਾਈ ਸੀ।
ਤੁਹਾਡੀ ਵੀ ਉਹਨਾਂ ਨਾਲ ਗੱਲਬਾਤ ਹੋਈ ਹੈ? ਕਿੰਨੀ ਕੁ ਗੱਲਬਾਤ ਹੋਈ ਸੀ ਉਹ, ਜੇ ਸਾਡੇ ਨਾਲ ਜ਼ਿਕਰ ਕਰੋ ਤਾਂ?
ਹਾਂਜੀ, ਸਾਡੀ ਥੋੜ੍ਹੀ ਇੱਕ ਦਿਨ ਉਹਨਾਂ ਦੀ ਗੱਲ ਹੋਈ ਸੀ ਥੋੜ੍ਹਾ ਟਾਈਮ, ਅਤੇ ਉਹ ਕਹਿ ਰਹੇ ਸੀ ਵੀ ਵੀਰ ਜੀ ਸਲਾਮਾ ਇੱਕ ਵੀ ਜਿਵੇਂ ਉਹਨਾਂ ਨੇ ਉੱਧਰ ਦਾ ਵੀ ਬੋਲਿਆ ਅਤੇ ਇਹਨਾਂ ਨੇ ਵੀ ਕਿਹਾ, ਅਤੇ ਫਿਰ ਕਹਿੰਦੀ ਵੀਰ ਜੀ ਵੀ ਭਰਜਾਈ ਦਾ ਕੀ ਹਾਲ ਹੈ?
ਹਾਂਜੀ।
ਅਤੇ ਫਿਰ ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਸਰਦਾਰ ਜੀ ਨੇ, ਮੈਂ ਆਈ ਅਤੇ ਮੈਂ ਕਿਹਾ ਭੈਣ ਜੀ ਸਤਿ ਸ਼੍ਰੀ ਅਕਾਲ, ਅਤੇ ਕਹਿੰਦੇ ਸਤਿ ਸ਼੍ਰੀ ਅਕਾਲ। ਅਤੇ ਉਦੋਂ ਵੀ ਸਾਨੂੰ ਐਂ ਹੀ ਮਹਿਸੂਸ ਹੋ ਰਿਹਾ ਵੀ ਬਿਲਕੁਲ ਵੀ ਇਹ ਸਾਡੇ ਹੀ ਆ, ਸਾਡੇ ਭੈਣ ਜੀ ਆ। ਹਾਂ, ਅਤੇ ਕਹਿ ਰਹੇ ਸੀ ਮੈਂ ਸਾਡੇ ਹਾਲਾਤ ਬਹੁਤ ਮਾੜੇ ਆ, ਤੁਹਾਡੀ ਭੈਣ ਦੇ ਹਾਲਾਤ ਬਹੁਤ ਮਾੜੇ ਆ, ਤੁਸੀਂ ਸਾਡੀ ਮਦਦ ਕਰੋ ਅਤੇ ਮੈਂ ਤੁਹਾਡੀ ਭੈਣ ਗਰੀਬਣੀ ਏ, ਮੈਂ ਅੱਲਾ ਅੱਗੇ ਤੁਹਾਡੀਆਂ ਦੁਆਵਾਂ ਕਰਨੀ ਆ। ਅਸੀਂ ਕਹਿ ਰਹੇ ਵੀ ਤੁਸੀਂ ਵੀ ਤੁਸੀਂ ਗਰੀਬਣੀ ਨਾ ਕਹੋ, ਗਰੀਬਣੀ ਨਾ ਕਹੋ ਭੈਣ ਜੀ, ਅਤੇ ਅਸੀਂ ਬਹੁਤ ਛੇਤੀ ਤੁਹਾਡੇ ਕੋਲ ਆਵਾਂਗੇ, ਤੁਹਾਡੇ ਭਰਾ ਵੀ ਤੁਹਾਡੇ ਕੋਲ ਆਉਣਗੇ, ਤੁਹਾਡੀ ਜਿੰਨੀ ਵੀ ਮਦਦ ਹੋ ਸਕੇ ਅਸੀਂ ਕਰਾਂਗੇ।
ਫਿਰ ਤੁਸੀਂ ਕਿਹਦੇ ਨਾਲ ਗੱਲ ਕੀਤੀ ਗਾਂਹ ਅੱਗੇ ਗੱਲ ਵਧੀ ਕਿਵੇਂ?
ਇਹ ਗੱਲ ਜਿਹੜੀ ਹੈਗੀ ਹੈ ਮੈਂ ਆਪਣੇ ਵੱਡੇ ਭਰਾ ਨਾਲ ਸਭ ਤੋਂ ਪਹਿਲਾਂ ਕੀਤੀ। ਮੇਰੇ ਵੱਡੇ ਭਰਾ ਨੇ ਵੀ ਵੀਡੀਓ ਵੇਖਦਿਆਂ ਨਾਲ ਇਹ ਗੱਲ ਕਹਿ ਦਿੱਤੀ ਕਿ ਗੁਰਮੀਤ ਸਿੰਘ ਇਹ ਆਪਣੀ ਭੈਣ ਹੈ। ਪਰ ਸਾਡੀਆਂ ਭੈਣਾਂ ਨੇ ਜਦੋਂ ਮੈਂ ਭੈਣਾਂ ਨੂੰ ਵੀਡੀਓ ਇਹ ਦਿਖਾਈ, ਭੈਣਾਂ ਕਹਿੰਦੀਆਂ ਕਿ ਇਹ ਵੇਖਣ ਦੇ ਵਿੱਚ ਬਹੁਤ ਬਜ਼ੁਰਗ ਲੱਗਦੀ ਆ ਔਰ ਇਹਨੇ ਆਪਣੀ ਭੈਣ ਨਹੀਂ ਹੋ ਸਕਦੀ। ਉਸ ਤੋਂ ਬਾਅਦ ਸਾਡੇ ਜਿਹੜੇ ਭਾਣਜੇ ਆ ਜਾਂ ਭਾਣਜੀਆਂ, ਉਹਨਾਂ ਸਾਰੇ ਪਰਿਵਾਰ ਨੇ ਬਹਿ ਕੇ ਇਹ ਗੱਲ ਕੀਤੀ ਕਿ ਮਾਤਾ ਜਾਂ ਜਿਵੇਂ ਜਿਵੇਂ ਉਹਨਾਂ ਦੀ ਰਿਸ਼ਤੇਦਾਰੀ ਸੀਗੀ ਉਵੇਂ ਉਹਨਾਂ ਨੂੰ ਸੰਬੋਧਨ ਕਰਕੇ ਕਿ ਇਹ ਦੇਖੋ ਕਿ ਇਹ ਕਿੰਨੀਆਂ ਮੁਸੀਬਤਾਂ ਵਿੱਚੋਂ ਲੰਘੀ ਹੋਵੇਗੀ ਤਾਜ ਬੀਬੀ, ਜਿਹਨੂੰ ਆਪਾਂ ਮਾਸੀ ਸਮਝ ਰਹੇ ਹਾਂ ਜਾਂ ਭੈਣ ਸਮਝ ਰਹੇ ਹਾਂ, ਕਿੰਨੀਆਂ ਮੁਸੀਬਤਾਂ ਵਿੱਚੋਂ ਲੰਘੀ ਹੋਵੇਗੀ। ਤੇ ਜਿਹੜੀ ਇਹ ਬੰਦਾ ਮਨੁੱਖ ਜਿਹੜਾ ਇੰਨੀਆਂ ਮੁਸੀਬਤਾਂ ਵਿੱਚੋਂ ਲੰਘਦਾ ਹੈ ਤੇ ਖਾਣਾ ਪੀਣਾ ਵੀ ਉਹਦਾ ਉਹੋ ਜਿਹਾ ਹੋਇਆ, ਰਹਿਣਾ ਸਹਿਣਾ ਵੀ ਉਹੋ ਜਿਹਾ ਹੋਇਆ, ਔਰ ਸਿਰ ਤੇ ਛੱਤ ਵੀ ਨਹੀਂ ਹੈਗੀ, ਉਹ ਜਿਹੜਾ ਹੈਗਾ ਉਸਦਾ ਬੁੱਢਾ ਹੋ ਜਾਣਾ ਇੱਕ ਸੁਭਾਵਿਕ ਜਿਹਾ।
ਚੰਗੀ ਖੁਰਾਕ ਵੀ ਨਹੀਂ ਨਾ ਗਰੀਬੀ 'ਚ।
ਇਸ ਕਰਕੇ ਇਹ ਆਪਣੀ ਭੈਣ ਹੋ ਸਕਦੀ ਹੈ। ਤੁਸੀਂ ਇਹ ਜਿਹੜਾ ਹੈਗਾ ਹੈ ਜਿਹਨੂੰ ਕਿ ਸ਼ਕਲ ਤੋਂ ਦੇਖ ਰਹੇ ਹੋ ਜਾਂ ਝੁਰੜੀਆਂ ਤੋਂ ਦੇਖ ਰਹੇ ਹੋ ਕਿ ਇਹ ਬੁੱਢੀ ਹੈ, ਇੰਨੀ ਉਮਰ ਦੀ ਨਹੀਂ ਲੱਗਦੀ। ਜਦੋਂ ਸਾਡੇ ਨਾਲ ਗੱਲ ਹੋ ਰਹੀ ਸੀ ਤੇ ਇਹ ਤਾਜ ਬੀਬੀ, ਜਿਹਨੂੰ ਕਿ ਅਸੀਂ ਆਪਣੀ ਭੈਣ ਸਮਝ ਰਹੇ ਹਾਂ, ਕਹਿੰਦੀ ਵੀਰੇ ਤੁਸੀਂ ਤਾਂ ਪਾਕਿਸਤਾਨ ਪਰਤੇ ਹੀ ਨਹੀਂ, ਮੈਂ ਤਾਂ ਤੁਹਾਡੀ ਵੇਟ ਹੀ ਕਰੀ ਜਾਂਦੀ ਹਾਂ ਜਾਂ ਇੰਤਜ਼ਾਰ ਕਰਦੀ ਪਈ ਹਾਂ। ਤੇ ਸਾਨੂੰ ਉਹ ਵੀ ਬੜਾ ਮਹਿਸੂਸ ਹੋਇਆ ਕਿ ਸਾਡੀ ਭੈਣ ਅੱਜ ਵੀ ਇੰਨੇ ਸਾਲਾਂ ਬਾਅਦ ਵੀ ਸਾਨੂੰ ਸਾਡੇ ਆਪਣੇ ਮਿਲਾਪ ਵਾਸਤੇ ਕਰ ਰਹੀ ਹੈ। ਲੇਕਿਨ ਥੋੜ੍ਹੇ ਸਮੇਂ ਬਾਅਦ ਪਤਾ ਨਹੀਂ ਕਿ ਯਾਦਾਸ਼ਤ ਉਹਨਾਂ ਦੀ ਕਮਜ਼ੋਰ ਹੋ ਜਾਂਦੀ ਸੀ, ਕੀ ਗੱਲ ਬਣਦੀ ਸੀ, ਭੁੱਲ ਵੀ ਜਾਂਦੇ ਸੀਗੇ। ਇਹ ਆਮ ਜਿਹੀ ਗੱਲ ਹੋ ਰਹੀ ਸੀ, ਕਦੀ ਕਦੀ ਵਧੀਆ ਕਰ ਰਹੀ ਸੀ ਸਾਡੇ ਨਾਲ ਗੱਲ।
ਜਿਹੜੀ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਸੀ, ਖੂਹ ਸੀਗਾ, ਉਹਦੇ ਬਾਰੇ ਥੋੜ੍ਹਾ ਡਿਟੇਲ 'ਚ ਦੱਸੋ ਵੀ ਕਿੱਥੇ ਖੂਹ ਸੀ, ਬਾਗ ਕਿੱਥੇ ਸੀਗਾ ਜਿੱਥੋਂ ਉਹ ਗੁੰਮ ਹੋਈ।
ਇਹ ਸਾਡੇ ਤੋਂ ਮੈਕਸੀਮਮ ਆਪਣੇ ਘਰ ਤੋਂ ਚਾਰ ਸੌ ਮੀਟਰ ਦੂਰੀ ਤੇ ਖੂਹ ਹੈ ਔਰ ਦੋਨੇ ਪਾਸੇ ਉਹ ਸੜਕ ਦੇ ਬਾਗ ਨੇ। ਉੱਥੋਂ ਨਾਲ ਹੀ ਉੱਥੇ ਟ- ਲੱਗੀ ਹੋਈ ਸੀ ਟਾਹਲੀ ਸੀਗੀ। ਟਾਹਲੀ ਦੇ ਥ- ਥੱਲੇ ਉਸ ਟਾਈਮ ਤੇ ਬੈਠਣ ਵਾਸਤੇ ਇੱਕ ਚੌਂਕੀ ਜਿਹੀ ਬਣੀ ਹੋਈ ਸੀਗੀ, ਜਿੱਥੇ ਆਮ ਲੋਕ ਰਾਹੀ ਬਹਿ ਜਾਂਦੇ ਸੀ। ਹਵਾ ਠੰਡੀ ਠੰਡੀ ਆਉਂਦੀ ਸੀ ਤੇ ਨਾਲ ਕੋਲ ਪਾਣੀ ਪੀਣ ਨੂੰ ਵੀ ਠੰਡਾ ਵਧੀਆ ਸਾਫ਼ ਸੁਥਰਾ ਮਿਲਦਾ ਸੀਗਾ। ਉੱਥੇ ਇਹ ਸੌਂ ਗਈ ਆ। ਉਸ ਤੋਂ ਬਾਅਦ ਇਹ ਕੁਝ ਵਾਕਿਆ ਹੋ ਗਿਆ, ਉਹ ਸਾਨੂੰ ਨਹੀਂ ਪਤਾ ਹੈਗਾ ਵੀ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ। ਅੱਜ ਤੱਕ ਸਾਨੂੰ ਉਹ ਮੈਂ ਮਿਲ ਨਹੀਂ ਸਕੇ।
ਜਿੰਨੀਆਂ ਕੁ ਗੱਲਾਂ ਹੁਣ ਤੱਕ ਹੋ ਗਈਆਂ ਉਹਨਾਂ ਦੇ ਨਾਲ, ਉਹਨਾਂ 'ਚੋਂ ਤੁਸੀਂ ਕਿੰਨੇ ਪਰਸੈਂਟ ਜਿਹੜਾ ਹੈਗਾ ਸੰਤੁਸ਼ਟ ਹੋ ਕਿ ਇਹ ਉਹੀ ਤਾਜ ਬੀਬੀ ਹੈ ਜਿਹੜੀ ਤੁਹਾਡੀ, ਇਹਦਾ ਛੋਟਾ ਨਾਮ ਭੁੰਡੀ ਸੀ ਸ਼ਾਇਦ ਮੈਨੂੰ ਲੱਗਦਾ, ਉਹ ਉਹ ਵੀ ਇੱਕ ਸਿੰਪਟਮ ਹੀ ਹੈ ਇੱਕ, ਇਹਨਾਂ ਮੰਨਿਆ ਆਪਦੇ ਮੂੰਹ
ਹਾਂਜੀ ਹਾਂ, ਇਹ ਵੀ ਇਹਨੇ ਸਾਡੇ ਨਾਲ ਗੱਲ ਕੀਤੀ। ਇੱਕ ਦਿਨ ਗੱਲ ਸਾਡੇ ਥੋੜ੍ਹੀ ਜਿਹੀ ਦੋ ਕੁ ਮਿੰਟ ਗੱਲ ਹੋਈ ਸੀਗੀ। ਉਸ ਦਿਨ ਇਹਨਾਂ ਨੇ ਇਹ ਜ਼ਿਕਰ ਕੀਤਾ। ਅਸੀਂ ਇਹਨਾਂ ਪੁੱਛਿਆ ਤੁਹਾਡਾ ਬਚਪਨ ਦਾ ਨਾਂ ਤੁਹਾਨੂੰ ਕੋਈ ਯਾਦ ਹੋਵੇ ਜਾਂ ਕਿੱਦਾਂ? ਇਹਨੇ ਦੱਸਿਆ ਭੁੰਡੀ। ਇਹ ਪੱਕੀ ਗੱਲ ਹੈ ਕਿ ਅਸੀਂ ਇਹ ਸਾਡੀ ਬੱਚ ਭੈਣ ਜਿਹੜੀ ਸੀਗੀ ਸਭ ਤੋਂ ਵਧੀਆ ਇੰਟੈਲੀਜੈਂਟ ਸੀਗੀ, ਭਾਵੇਂ ਉਮਰ ਛੋਟੀ ਸੀ, ਕੰਮਕਾਜ ਦੇ ਵਿੱਚ ਬਹੁਤ ਨਿਪੁੰਨ ਸੀਗੀ। ਔਰ ਸਾਡੀ ਮਾਤਾ ਤੇ ਸਾਡੇ ਪਿਓ ਨੇ ਇਹਦਾ ਨਾਂ ਭੁੰਡੀ ਰੱਖਿਆ ਸੀ ਕਿ ਛੇਤੀ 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 ਭੱਜ ਕੇ ਇੱਧਰ ਉੱਧਰ ਮਿੰਟੋ ਮਿੰਟੀ 'ਚ ਕੰਮ ਕਰ ਲੈਂਦੀ ਸੀਗੀ।
ਤੇ ਉਹਨੇ ਮੰਨਿਆ ਕਿ ਮੇਰਾ ਨਾਮ ਭੁੰਡੀ ਸੀ
ਹਾਂ, ਭੁੰਡੀ ਉਹਨੇ ਸਾਨੂੰ ਇੱਕ ਵਾਰੀ ਕਿਹਾ ਵੀ ਮੇਰਾ ਨਾਂ ਭੁੰਡੀ ਹੈ ਔਰ ਮੈਂ ਆਪਣੇ ਜਦੋਂ ਮੈਨੂੰ ਆਪਣੇ ਪਰਿਵਾਰ ਦੇ ਯਾਦਾਸ਼ਤ ਆਉਂਦੀ ਹੈ, ਉਸ ਨੂੰ ਯਾਦਾਸ਼ਤ ਨੂੰ ਤਾਜ਼ਾ ਕਰਨ ਵਾਸਤੇ ਕਿ ਮੈਂ ਆਪਣੀ ਲੜਕੀ ਦਾ ਨਾਂ ਵੀ ਇੱਕ ਦਾ ਨਾਂ ਭੁੰਡੋ ਰੱਖਿਆ ਹੋਇਆ।
ਵੀ ਤਾਂ ਕਿ ਉਹਦਾ ਬਚਪਨ ਦੇਖੋ ਤੁਸੀਂ, ਕਿਉਂਕਿ ਕਿੰਨੀਆਂ ਮੁਸ਼ਕਲਾਂ ਦੇ ਵਿੱਚੋਂ ਉਹਦਾ ਜੀਵਨ ਗੁਜ਼ਰਿਆ ਹੋਣਾ ਜੇ ਉਹ ਇਹੀ ਤਾਜ ਬੀਬੀ ਜਿਹੜੀ ਹੈ ਤੁਹਾਡੀ ਭੁੰਡੀ ਹੈ, ਜਦੋਂ ਇੱਥੋਂ ਉਹ ਕਿਡਨੈਪ ਹੋਈ, ਕੋਈ ਲੈ ਕੇ ਗਿਆ, ਕਿੰਨੀਆਂ ਮੁਸ਼ਕਲਾਂ ਚੋਂ ਉਹਦਾ ਜੀਵਨ ਗੁਜ਼ਰਿਆ ਹੋਣਾ, ਤਾਂ ਉਹਨੇ ਆਪਦੀ ਬੇਟੀ ਦਾ ਨਾਮ ਵੀ ਉਹੀ ਰੱਖਤਾ ਤਾਂ ਕਿ ਮੈਨੂੰ ਭੁੱਲੇ ਨਾ।
ਮੈਂ ਹਾਂਜੀ ਹਾਂਜੀ ਇਸੇ ਕਰਕੇ ਉਹਨੇ ਆਪਣੀ ਬੱਚੀ ਦਾ ਨਾਂ ਵੀ ਇਹੋ ਸ਼ੋਅ ਕੀਤਾ ਹੈ ਕਿ ਮੈਂ ਆਪਣੀ ਲੜਕੀ ਦਾ ਨਾਂ ਭੁੰਡੀ ਰੱਖਿਆ, ਯਾਦ ਕਰਨ ਵਾਸਤੇ ਵੀ ਮੇਰੇ ਪਿਛਲੀ ਮੈਨੂੰ ਯਾਦ ਆਉਂਦੀ ਰਹੇ।
ਤੁਹਾਨੂੰ ਹੁਣ ਜੇ ਇਮੋਸ਼ਨਲੀ ਤੌਰ ਤੇ ਮੈਂ ਇਹ ਪੁੱਛਾਂ ਕਿ ਵਾਕਿਆ ਜੇ ਉਹ ਤੁਹਾਡੀ ਭੈਣ ਆ, ਤੁਹਾਨੂੰ ਮਿਲਦੀ ਆ, ਕੀ ਫੀਲ ਕਰੋਗੇ?
ਅਸੀਂ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰਾਂਗੇ ਕਿ ਪਚਵੰਜਾ ਛਪੰਜਾ ਸਾਲਾਂ ਬਾਅਦ ਇੱਕ ਸਾਡੀ ਵਿਛੜੀ ਹੋਈ ਭੈਣ, ਜਿਸ ਨੇ ਬਹੁਤ ਗਰੀਬੀ ਜਾਈ ਵੇਖਦੇ ਪਏ ਹਾਂ, ਜੋ ਸੁਣਦੇ ਪਏ ਹਾਂ, ਕੱਟੇ ਆ, ਅਸੀਂ ਸਾਰੇ ਬਹੁਤ ਸੈੱਟ ਆ ਭੈਣ ਭਰਾ। ਅਸੀਂ ਮਹਾਰਾਜ ਕਰੇ ਕਿ ਸਾਡੀ ਇਹ ਭੈਣ ਹੀ ਨਿਕਲ ਆਵੇ ਤੇ ਅਸੀਂ ਇਹਨੂੰ ਪੂਰੀ ਮਦਦ ਕਰੀਏ ਔਰ ਕਾਨੂੰਨੀ ਤੌਰ ਤੇ ਅਸੀਂ ਇਹ ਗੱਲ ਕਰੀਏ ਕਿ ਸਾਨੂੰ ਅਸੀਂ ਉਹਦਾ ਵੀਜ਼ਾ ਵੀ ਲਵਾਈਏ, ਉਹ ਸਾਨੂੰ ਮਿਲਣ ਵਾਸਤੇ ਆਵੇ, ਕਦੇ ਆਪਣੇ ਪਰਿਵਾਰ ਨੂੰ ਲੈ ਕੇ ਆਵੇ, ਆਪਣੇ ਬੱਚਿਆਂ ਨੂੰ ਲੈ ਕੇ ਸਾਡੇ ਕੋਲ ਆਵੇ, ਜਿਹੜੇ ਉਹਦੇ ਉੱਥੇ ਬੱਚੇ ਨੇ। ਅਸੀਂ ਸਾਰਾ ਪਰਿਵਾਰ ਇੱਥੋਂ ਜਾਈਏ, ਆਪਣੀ ਭੈਣ ਨੂੰ ਮਿਲੀਏ, ਵੀ ਸਾਨੂੰ ਬਹੁਤ ਵੱਡੀ ਖੁਸ਼ੀ ਹੋਵੇਗੀ ਜੇਕਰ ਇਹ ਸਾਡੀ ਭੈਣ ਨਿਕਲ ਆਉਂਦੀ ਹੈ। ਲੇਕਿਨ ਨੜਿਨਵੇਂ ਪਰਸੈਂਟ ਤਾਂ ਮੈਨੂੰ ਮੇਰੀ ਭੈਣ ਹੀ ਲੱਗਦੀ ਹੈ, ਇੱਕ ਪਰਸੈਂਟ 'ਚ ਡਾਊਟ ਹੈਗਾ ਉਹ ਜੇ ਹੈਗਾ ਮੇਲ, ਕਿਉਂਕਿ ਹਾਲਾਤ ਹੁਣ ਉਹ ਪਹਿਲਾਂ ਵਾਲੇ ਨਹੀਂ ਰਹਿ ਗਏ ਜਿਹੜੇ ਕਿ ਪਹਿਲਾਂ ਸੀ।
ਕਿਉਂਕਿ
ਅੱਜ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਪਪੂਲਰ ਹੋ ਗਿਆ, ਇੰਨਾ ਅਗਾਂਹ ਵਧੂ ਹੋ ਗਿਆ ਤੇ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਤੇ ਸਰਕਾਰਾਂ ਨੂੰ ਵੀ ਝੁਕਣਾ ਹੀ ਪਏਗਾ ਇਹਨਾਂ ਗੱਲਾਂ ਅੱਗੇ, ਤੇ ਸਰਕਾਰਾਂ ਵੀ ਮੇਲ ਕਰਾਉਣ ਦੇ ਵਿੱਚ ਆਪਣੇ ਆਪ ਨੂੰ ਇਸ ਵਿੱਚ ਦਾਨ ਪਾਉਣਗੇ। ਸਰਕਾਰਾਂ ਕੋਲੋਂ ਤਾਂ ਇਹੋ ਹੀ ਹੈਗਾ ਵੀ ਜਿਹੜੀਆਂ ਇਹ ਨਫ਼ਰਤ ਪੈਦਾ ਹੋਈ ਹੋਈ ਆਪਸ ਦੇ ਵਿੱਚ, ਚਾਹੇ ਉਹ ਕਿਸੇ ਵੀ ਹਾਲਾਤ ਵਿੱਚ ਹੋਈ ਆ, ਇਹਨਾਂ ਨੂੰ ਭੁੱਲ ਜਾਣਾ ਚਾਹੀਦਾ ਤੇ ਭਰਾ ਭਰਾ, ਭੈਣ ਭੈਣ ਆਪਸ ਦੇ ਵਿੱਚ ਮਿਲਦੇ ਰਹਿਣ, ਮਿਲਦੇ ਰਹਿਣ ਜੀ।
ਬਹੁਤ ਖੂਬ, ਬਿਲਕੁਲ ਬਹੁਤ ਸੋਹਣੇ ਜਿਹੜੇ ਹੈਗੇ ਸ਼ਬਦ ਸਰਦਾਰ ਗੁਰਮੀਤ ਸਿੰਘ ਹੋਣਾਂ ਨੇ ਰੱਖੇ ਆ ਕਿ ਜਿਹੜੀਆਂ ਸਰਹੱਦਾਂ ਦੇ ਆਰ ਪਾਰ ਜਿਹੜੀਆਂ ਦੂਰੀਆਂ ਵਧੀਆਂ ਹੋਈਆਂ ਉਹ ਘਟਣੀਆਂ ਚਾਹੀਦੀਆਂ, ਜਿਹਦੇ ਵਿੱਚ ਸਾਡੀਆਂ ਸਰਕਾਰਾਂ ਯੋਗਦਾਨ ਪਾਉਣ, ਸਾਡੇ ਚੰਗੇ ਲੋਕ ਯੋਗਦਾਨ ਪਾਉਣ, ਚਾਹੇ ਉਹ ਇੱਧਰ ਬੈਠੇ ਚੜ੍ਹਦੇ ਪੰਜਾਬ 'ਚ, ਚਾਹੇ ਉਹ ਲਹਿੰਦੇ ਪੰਜਾਬ 'ਚ ਬੈਠੇ ਆ, ਕਿਉਂਕਿ ਸਾਡੀ ਬੋਲੀ ਇੱਕ ਆ, ਸਾਡਾ ਰਹਿਣ ਸਹਿਣ ਇੱਕ ਆ, ਸਾਡਾ ਖਾਣ ਪੀਣ ਇੱਕ ਆ। ਹੁਣ ਇਹ ਤਾਜ ਬੀਬੀ ਆਪਣੇ ਭਰਾਵਾਂ ਨੂੰ ਕਦੋਂ ਮਿਲਦੀ ਹੈ ਤਾਂ ਸਮਾਂ ਦੱਸੇਗਾ, ਪਰ ਸਰਹੱਦਾਂ ਦੀਆਂ ਦੂਰੀਆਂ ਮਿਟਾਉਣ ਵਾਲਿਆਂ ਦਾ ਵੀ ਧੰਨਵਾਦ ਕਰਨਾ ਚਾਹੀਦਾ, ਜਿਹੜੇ ਲੋਕ ਇਹੋ ਜਿਹੇ ਵਿਛੜੇ ਹੋਏ ਪਰਿਵਾਰਾਂ ਨੂੰ ਨਿੱਤ ਮਿਲਾਉਣ ਦੀਆਂ ਨਵੀਆਂ-ਨਵੀਆਂ ਸਕੀਮਾਂ ਜਿਹੜੀਆਂ ਉਹ ਬਣਾਉਂਦੇ ਰਹਿੰਦੇ ਨੇ। ਸੋ ਅਸੀਂ ਇਸ ਖਬਰ ਚੈਨਲ ਦੇ ਜ਼ਰੀਏ ਦੋਹਾਂ ਦੇਸ਼ਾਂ ਦੇ ਜਿਹੜੇ ਸਾਡੀਆਂ ਸਰਕਾਰਾਂ ਨੇ ਉਹਨਾਂ ਨੂੰ ਵੀ ਦਰਖਾਸਤ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜੇ ਐਸੇ ਵਿਛੜੇ ਪਰਿਵਾਰ ਨੇ ਉਹਨਾਂ ਨੂੰ ਮਿਲਣ ਦਾ ਮੌਕਾ ਜ਼ਰੂਰ ਦਿਓ, ਉਹਨਾਂ ਨੂੰ ਵੀਜ਼ੇ ਦਿਓ, ਤਾਂ ਕਿ ਜਿਹੜੇ ਸਮੇਂ ਦੇ ਵਿਛੜੇ ਹੋਏ ਲੋਕ ਆ ਉਹ ਆਪਸ 'ਚ ਮਿਲ ਕੇ ਆਪਣੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਕਰ ਸਕਣ, ਤਾਂ ਕਿ ਉਹਨਾਂ ਆਉਣ ਵਾਲਾ ਸਮਾਂ ਜਿਹੜਾ ਉਹਨਾਂ ਦਾ ਜਿਹੜਾ ਸਾਡੀ ਉਹ ਸੁਖਾਲਾ ਹੋ ਸਕੇ।